ਕੀ ਨਾਂ, ਫਿਲੌਰ ਦੇ ਨੇੜੇ ਮਾਊ ਸਾਹਿਬ, ਜਿੱਥੇ ਮਾਤਾ ਗੰਗਾ ਜੀ ਨੂੰ ਵਿਆਹਣ ਆਏ। ਪਿੰਡ ਵਾਲਿਆਂ ਨੇ ਮਾਤਾ ਗੰਗਾ ਜੀ ਦੇ ਘਰਦਿਆਂ ਨੂੰ ਭੜਕਾ ਦਿੱਤਾ, ਕਿੱਥੇ ਕੁੜੀ ਵਿਆਹ ਦਿੱਤੀ ਫਕੀਰਾਂ ਵਿੱਚ, ਇੰਨਾ ਸੋਹਣਾ ਤੁਹਾਡਾ ਪਰਿਵਾਰ, ਇੰਨੀ ਸੋਹਣੀ ਤੁਹਾਡੀ ਬੱਚੀ, ਕਿੱਥੇ ਵਿਆਹ ਦਿੱਤੀ, ਉਹ ਤਾਂ ਫਕੀਰ ਨੇ, ਫਕੀਰ ਨੇ, ਉੱਥੇ ਜਾ ਕੇ ਕੀ ਬੱਚੀ ਨੇ ਸੁੱਖ ਮਾਣਨਾ। ਕਹਿੰਦੇ ਫਿਰ ਕੀ ਕਰੀਏ? ਪਿੰਡ ਵਾਲਿਆਂ ਨੇ ਚੱਕ ਦਿੱਤਾ। ਕਹਿੰਦੇ ਕੋਈ ਵਿਉਂਤ ਐਸੀ ਬਣਾ ਦਿੰਦੇ ਆ, ਸ਼ਰਤ ਰੱਖ ਦਿੰਦੇ ਆ, ਉਹ ਸ਼ਰਤ ਪੂਰੀ ਨਹੀਂ ਹੋਏਗੀ, ਬਰਾਤ ਆਪੇ ਹੀ ਵਾਪਸ ਮੁੜ ਜਾਏਗੀ। ਆਖੋ ਸਤਨਾਮ। ਸ਼ਾਇਦ ਹੀ ਤੁਹਾਡੇ ਵਿੱਚੋਂ ਬਹੁਤਿਆਂ ਨੂੰ ਇਤਿਹਾਸ ਪਤਾ ਹੋਵੇ। ਕਹਿੰਦੇ ਬਰਾਤ ਵਾਪਸ ਮੁੜ ਜਾਏਗੀ। ਗੁਰੂ ਅਰਜਨ ਦੇਵ ਜੀ ਬਰਾਤ ਲੈ ਕੇ ਆਉਂਦੇ ਨੇ ਮਾਊ ਸਾਹਿਬ, ਤੇ ਪਿੰਡ ਵਾਲਿਆਂ ਨੇ ਸ਼ਰਤ ਕੀ ਰੱਖ ਦਿੱਤੀ, ਸਾਡੇ ਪਿੰਡ ਜਿਹੜੀ ਬਰਾਤ ਆਉਂਦੀ ਹੈ ਨਾ, ਤੇ ਜਿਹੜਾ ਵਿਆਹ ਹੋਣ ਆਉਂਦਾ ਕੁੜੀ ਨੂੰ, ਤੇ ਉਹ ਘੋੜੇ ਤੇ ਚੜ੍ਹ ਕੇ ਜਦੋਂ ਜਾਂਦਾ ਤੇ ਆਹ ਦਰਖਤ ਹੈ ਨਾ, ਦਰਖਤ ਲੱਗਾ ਹੋਇਆ, ਤੇ ਕਹਿੰਦੇ ਵੀ ਇਹਨੂੰ ਪੱਟਣਾ, ਘੋੜੇ ਤੇ ਜਾਂਦੇ ਨੇਜੇ ਨਾਲ ਪੱਟਣਾ। ਹਾਂਜੀ, ਜੇ ਸ਼ਰਤ ਪੂਰੀ ਕਰ ਦਿੱਤੀ ਤੇ ਤੁਸੀਂ ਵਿਆਹ ਸਕਦੇ ਹੋ, ਨਹੀਂ ਤਾਂ ਬਰਾਤ ਵਾਪਸ ਜਾਏਗੀ। ਆਖੋ ਸਤਨਾਮ। ਹੁਣ ਉਹਨਾਂ ਨੇ ਦੇਖਿਆ ਫਕੀਰ ਹੈ, ਮਾਲਾ ਜਪਣ ਵਾਲੇ ਬੰਦੇ ਨੇ, ਹਾਂਜੀ, ਕਿਉਂਕਿ ਮੀਰੀ ਪੀਰੀ ਦੀਆਂ ਤਾਂ ਫਿਰ ਛੇਵੇਂ ਪਾਤਸ਼ਾਹ ਤੋਂ ਸ਼ੁਰੂ ਹੋਈਆਂ ਸ੍ਰੀ ਸਾਹਿਬ, ਵੀ ਮਾਲਾ ਜਪਣ ਵਾਲੇ ਬੰਦੇ ਨੇ, ਫਕੀਰ ਨੇ, ਗੁਰੂ ਨਾਨਕ ਦੇ ਘਰ ਦੇ। ਅਜੇ ਸਖੀ ਸਰਵਰ ਬਹੁਤ ਸੀ ਉਦੋਂ ਵਿੱਚ, ਜਿਹੜੇ ਗੁਰੂ ਘਰ ਨੂੰ, ਗੁਰੂ ਨਾਨਕ ਨੂੰ ਨਹੀਂ ਸੀ ਮੰਨਦੇ, ਜਿਨ੍ਹਾਂ ਨੇ ਪਛਾਣਿਆ ਨਹੀਂ ਸੀ ਅਜੇ ਗੁਰੂ ਅਰਜਨ ਦੇਵ ਜੀ ਨੂੰ। ਉਹ ਸਖੀ ਸਰਵਰਾਂ ਦਾ ਜ਼ੋਰ ਸੀ। ਉਹ ਦਰਖਤ ਕੀ ਸੀ? ਦਰਖਤ ਕੋਈ ਐਵੇਂ ਇੱਕ ਛੋਟਾ ਜਿਹਾ ਦਰਖਤ ਨਹੀਂ ਸੀ। ਸੰਗਤ ਜੀ, ਜਾ ਕੇ ਕਿਤੇ ਮਾਊ ਸਾਹਿਬ ਦਰਸ਼ਨ ਕਰੋ, ਇਤਿਹਾਸ ਪੜ੍ਹੋ, ਉਹ ਇੱਕ ਜੰਡ ਦਾ ਦਰਖਤ ਸੀ। ਆਖੋ ਸਤਨਾਮ। ਜਿਹੜਾ ਉੱਤੋਂ ਝਾੜਿਆ ਹੋਇਆ ਸੀ ਸਾਰਾ। ਜੰਡ ਦਾ ਦਰਖਤ ਕਦੀ ਦੇਖਿਆ ਹੋਵੇ, ਉੱਤੋਂ ਹੀ ਉਹਦਾ ਇੰਨਾ ਜ਼ਿਆਦਾ ਖਲਾਰਾ ਹੁੰਦਾ, ਬਹੁਤ ਜ਼ਿਆਦਾ, ਤੇ ਧਰਤੀ ਦੇ ਥੱਲੇ ਦਾ ਪਤਾ ਹੀ ਨਹੀਂ ਉਹਦੀਆਂ ਜੜ੍ਹਾਂ ਕਿੱਥੇ ਤੱਕ ਜਾਂਦੀਆਂ ਨੇ, ਪਤਾ ਹੀ ਨਹੀਂ ਕਿੰਨਾ ਫੈਲਦਾ ਉਹ। ਉਹਨੂੰ ਟਾਹਣੀ ਤੋੜਨੀ ਉਹਦੀ ਔਖੀ ਹੈ, ਜੜ੍ਹੋਂ ਪੱਟਣਾ ਤਾਂ ਹੁਣ ਕਿਸੇ ਮਾਂ ਬਲੀ ਦਾ ਵੀ ਕੰਮ ਨਹੀਂ, ਸੂਰਮੇ ਦਾ ਵੀ ਕੰਮ ਨਹੀਂ। ਜੜ੍ਹਾਂ ਉਹਦੀਆਂ ਜਿਵੇਂ ਇੱਥੇ ਲੱਗਿਆ ਨਾ ਜੰਡ ਦਾ ਦਰਖਤ, ਤੇ ਸਮਝ ਲਓ ਪੂਰੇ ਮਹੱਲੇ ਵਿੱਚ ਜੜ੍ਹਾਂ ਨੇ ਉਹਦੀਆਂ। ਆਖੋ ਸਤਨਾਮ। ਪੂਰੇ ਮਹੱਲੇ ਵਿੱਚ ਜੜ੍ਹਾਂ ਨੇ ਉਹਦੀਆਂ, ਉੱਤੇ ਹੀ ਬੜਾ ਖਲਾਰਾ, ਉਹ ਉੱਤੋਂ ਝਾੜ ਕੇ ਰੋਡਾ ਜਿਹਾ ਕਰਕੇ ਇੰਨਾ ਕੁ ਬਣਾਇਆ ਹੋਇਆ ਸੀ। ਤੇ ਕਹਿੰਦੇ ਬਸ ਆ ਤੁਸੀਂ ਨੇਜੇ ਦੇ ਨਾਲ ਇਹ ਦਰਖਤ ਪੱਟਣਾ ਹੈ, ਹਿਲਾਉਣਾ ਇਹਨੂੰ, ਇਹਨੂੰ ਹਿਲਾ ਦਿਓ ਤੇ ਤੁਸੀਂ ਆਨੰਦ ਕਾਰਜ ਕਰ ਲਓ, ਨਹੀਂ ਤਾਂ ਬਰਾਤ ਵਾਪਸ।
ਤਤੀਆਂ ਤਵੀਆਂ ਤੇ ਬੈਠੇ, ਕਿਸ ਕਾਰਨ ਬੈਠੇ ਮਾਲਕ ਜੀ? ਕੋਈ ਕਾਰਨ ਸੀ, ਕੋਈ ਲੀਲਾ ਸੀ। ਇਹ ਨਹੀਂ ਕਿ ਜਹਾਂਗੀਰ ਦਾ ਜ਼ੋਰ ਚੱਲਿਆ ਤੇ ਉਹਨੇ ਚੱਕ ਕੇ ਬਿਠਾ ਦਿੱਤਾ। ਕਹਿੰਦੇ ਗੁਰੂ ਅਰਜਨ ਦੇਵ ਜੀ ਚੜ੍ਹੇ ਘੋੜੇ ਤੇ, ਨੇਜਾ ਫੜਿਆ ਹੱਥ। ਸੰਗਤ ਜੀ, ਪਿੰਡ ਵਾਲੇ ਦੇਖਣ ਜੰਡ ਦਾ ਦਰਖਤ, ਘੋੜੇ ਸਮੇਤ ਡਿੱਗਣਾ ਇਹਨਾਂ ਨੇ ਜਾ ਕੇ ਪਰੇ, ਤੇ ਇਹ ਪਤਾ ਨਹੀਂ ਜੀਵਤ ਵੀ ਰਹਿਣ ਨਾ ਰਹਿਣ। ਆਖੋ ਸਤਨਾਮ। ਕਿਉਂਕਿ ਜ਼ੋਰ ਲਗਾਉਣਾ ਪੂਰਾ, ਪਤਾ ਨਹੀਂ ਜੀਵਤ ਵੀ ਰਹਿਣ ਕਿ ਨਾ ਰਹਿਣ, ਇਹਨਾਂ ਨੇ ਜੰਡ ਦਾ ਦਰਖਤ ਹਿਲਣਾ ਨਹੀਂ। ਜਦ ਗੁਰੂ ਅਰਜਨ ਦੇਵ ਜੀ ਘੋੜੇ ਤੇ ਚੜ੍ਹ ਕੇ ਨੇਜਾ ਮਾਰਿਆ ਉਸ ਜੰਡ ਦੇ ਦਰਖਤ ਦੇ ਥੱਲੇ ਸੰਗਤ ਜੀ, ਤੇ ਜੜ੍ਹੋਂ ਜੰਡ ਦਾ ਦਰਖਤ ਪੱਟ ਕੇ ਰੱਖ ਦਿੱਤਾ, ਜੜ੍ਹੋਂ ਪੱਟ ਕੇ ਰੱਖ ਦਿੱਤਾ ਜੜ ਦਾ। ਜਿਵੇਂ ਮੈਂ ਤੁਹਾਨੂੰ ਕਹਿ ਰਿਹਾ, ਮਹੱਲੇ ਦੋ ਮਹੱਲਿਆਂ ਵਿੱਚ ਜੜ੍ਹਾਂ ਫੈਲਦੀਆਂ ਹੁੰਦੀਆਂ। ਘੋੜਾ ਜ਼ਰੂਰ ਪੂਰਾ ਹੋ ਗਿਆ, ਘੋੜਾ ਸਰੀਰ ਛੱਡ ਗਿਆ, ਇੰਨਾ ਜ਼ੋਰ ਲੱਗਿਆ। ਗੁਰੂ ਅਰਜਨ ਦੇਵ ਜੀ ਨੇ ਇੰਨੀ ਜ਼ੋਰ ਦਾ ਨੇਜਾ ਮਾਰਿਆ, ਘੋੜੇ ਦੇ ਇੰਨਾ ਜ਼ੋਰ ਪਿਆ, ਘੋੜਾ ਸਰੀਰ ਛੱਡ ਗਿਆ ਤੇ ਜੰਡ ਦਾ ਦਰਖਤ ਪੱਟ ਕੇ ਰੱਖ ਦਿੱਤਾ। ਸਾਰੇ ਸ਼ਰਮਿੰਦਾ ਹੋ ਗਏ, ਚਰਨੀਂ ਪੈ ਗਏ ਕਿ ਇਹ ਜੰਡ ਦਾ ਦਰਖਤ ਤਾਂ ਕੋਈ ਹਿਲਾ ਨਹੀਂ ਸਕਦਾ, ਜੇ ਇਹਨਾਂ ਨੇ ਜੰਡ ਦਾ ਦਰਖਤ ਪੱਟ ਦਿੱਤਾ ਤੇ ਮਾਲਕ ਪੂਰੇ ਨੇ। ਆਖੋ ਸਤਨਾਮ, ਪੂਰੇ ਨੇ। ਹੈ ਕੋਈ ਕਿਰਪਾ।